ਸਤਿ ਸ਼੍ਰੀ ਅਕਾਲ, ਮੈਂ ਰਮਨ ਸਵਾਗਤ ਕਰਦਾ ਆਪ ਸਭ ਦਾ। ਅੱਜ ਅਸੀਂ Mukerian ਦੇ ਨੇੜਲੇ ਪਿੰਡ ਬਹਿਬਲ ਮੰਜ ਦੀ ਦਾਣਾ ਮੰਡੀ ਵਿੱਚ ਮੌਜੂਦ ਹਾਂ, ਜਿੱਥੇ ਕਿਸਾਨਾਂ ਨਾਲ ਗੱਲਬਾਤ ਕਰਾਂਗੇ ਅਤੇ ਜਾਣਾਂਗੇ ਵੀ ਕਿਸ ਰੇਟ ਤੇ ਉਹਨਾਂ ਦੀ ਫਸਲ ਵਿਕ ਰਹੀ ਹੈ, ਕਿਉਂਕਿ ਤਿਉਹਾਰੀ ਸੀਜ਼ਨ ਚੱਲ ਰਿਹਾ ਹੈ, ਦੀਵਾਲੀ ਆਉਣ ਵਾਲੀ ਹੈ ਤੇ ਦੀਵਾਲੀ ਦੇ ਟਾਈਮ ਤੇ ਕਿਸਾਨ ਆਪਣੀ ਫਸਲ ਨੂੰ ਵੱਢ ਕੇ ਘਰ ਦੇ ਵਿੱਚ ਲਿਆਉਂਦੇ ਨੇ। ਅੱਜ ਗੱਲਬਾਤ ਕਰਾਂਗੇ ਕਿਸਾਨਾਂ ਨਾਲ ਤੇ ਜਾਣਾਂਗੇ ਕਿ ਕਿਸ ਰੇਟ ਤੇ ਉਹਨਾਂ ਦੀ ਫਸਲ ਵਿਕ ਰਹੀ ਹੈ। ਸਾਡੇ ਨਾਲ ਮੌਜੂਦ ਹਨ। ਨਮਸਕਾਰ ਜੀ। ਸਰ, ਸਭ ਤੋਂ ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜੇ ਹੁਣ ਇਸ ਟਾਈਮ ਪੰਜਾਬ ਦੇ ਉੱਤੇ ਮਾੜਾ ਟਾਈਮ ਆਇਆ, ਪਾਣੀ ਪੂਰਾ ਭਰਿਆ ਪੰਜਾਬ ਦੇ ਵਿੱਚ, ਉਹਦੇ ਨਾਲ ਫਸਲ ਦੇ ਉੱਤੇ ਕੀ ਨੁਕਸਾਨ ਹੋਇਆ?
ਫਸਲ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਹੜ੍ਹ ਆਏ, ਕਿੰਨਾ ਕਿੰਨਾ ਵੀ ਕਿਸਾਨਾਂ ਦਾ ਕਾਫੀ ਨੁਕਸਾਨ ਹੋਇਆ ਜੀ।
ਤੇ ਫਸਲ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਵੀ ਕਿੰਨੇ ਕੁ ਤੱਕ ਨੁਕਸਾਨ ਤੁਹਾਨੂੰ ਹੋਇਆ? ਕਿਉਂਕਿ ਦੇਖਿਆ ਜਾਂਦਾ ਹੈ ਵੀ ਪੰਜਾਬ ਦੇ ਵਿੱਚ ਉਸ ਟਾਈਮ ਤੇ ਹਰੇਕ ਇਲਾਕੇ ਦੇ ਵਿੱਚ ਪਾਣੀ ਭਰਿਆ ਹੋਇਆ ਸੀ।
ਮੈਂ ਇਹ ਕਹਿਣਾ ਚਾਹੁੰਦਾ ਵੀ ਜਿੰਨਾ ਏਰੀਆ, ਮੰਡ ਏਰੀਆ, ਉਰਾ ਪਰਾ ਵੀ ਜੇ ਤੇ ਭੰਗਾਲਾ ਸਰਕਲ ਜਿੰਨਾ ਵੀ ਹੈਗਾ ਸਾਰਾ ਵੀ ਬਹੁਤ ਜ਼ਿਆਦਾ ਫਸਲ, ਸਬਜ਼ੀਆਂ, ਪਹਿਲੇ ਸਬਜ਼ੀਆਂ ਬਹੁਤ ਜ਼ਿਆਦਾ ਲੱਗਦੀਆਂ ਰਹੀਆਂ ਮੰਡ ਏਰੀਆ 'ਚ, ਤੇ ਹੁਣ ਵੀ ਝੋਨੇ ਵੀ ਸਾਰੇ ਡੁੱਬ ਗਏ, ਬਹੁਤ ਜ਼ਿਆਦਾ ਨੁਕਸਾਨ ਹੋਇਆ ਆਪਣੇ ਭੰਗਾਲੇ ਸਰਕਲ 'ਚ।
ਠੀਕ ਹੈ ਜੀ। ਹੁਣ ਇਸ ਟਾਈਮ ਦੇ ਉੱਤੇ ਦਾਣਾ ਮੰਡੀ ਦੇ ਵਿੱਚ ਕੀ ਰੇਟ ਚੱਲਦਾ ਪਿਆ ਫਸਲ ਦਾ?
ਐਮਐਸਪੀ ਦੇ ਹਿਸਾਬ ਨਾਲ ਹੀ ਦੇ ਰਹੇ ਆ।
ਠੀਕ ਹੈ ਜੀ, ਐਮਐਸਪੀ ਰੇਟਾਂ ਤੇ ਫਸਲ ਵਿਕਦੀ ਦਾਣਾ ਮੰਡੀ ਦੇ ਵਿੱਚ ਹੁਣ ਇਸ ਟਾਈਮ ਤੇ ਜੇ ਮੌਜੂਦਾ ਹਾਲਾਤ ਦੇਖੇ ਜਾਵੇ ਤੇ ਨਾ ਇੱਥੇ ਕੋਈ ਸ਼ੈੱਡ ਹੈ, ਨਾ ਕੁਛ ਹੈ।
ਹਾਂ, ਵਿਕਦੀ ਪਈ।
ਜੇ ਮੰਨ ਲਓ ਬਾਈ ਚਾਂਸ ਇੱਥੇ ਕੋਈ ਬਾਰਿਸ਼ ਆਉਂਦੀ ਹੈ ਤੇ ਇਹ ਸਾਰੀ ਫਸਲ ਗਿੱਲੀ ਹੋ ਸਕਦੀ ਹੈ। ਇਹਦੇ ਉੱਤੇ ਕੀ ਪੁਖਤਾ ਪ੍ਰਬੰਧ
ਇਹ ਤੇ ਇੱਕ ਆਪਣੇ ਜ਼ਿਮੀਂਦਾਰ ਦੇ ਆਪਣੇ ਪ੍ਰਬੰਧ ਕਰਨੇ ਪੈਂਦੇ ਆ ਵੀ ਆਪਣੇ ਘਰੋਂ ਤਰਪਾਲ ਲਿਆ ਕੇ ਤੇ ਸਾਰਾ ਕੁਛ ਫੇਰ ਹੀ ਆਪਣਾ ਪ੍ਰਬੰਧ ਕਰਨੇ ਪੈਂਦੇ ਆ।
ਠੀਕ ਹੈ ਜੀ। ਤੇ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹ ਕਹਿੰਦੇ ਵੀ ਇੱਥੇ ਵੱਡੀ ਸ਼ੈੱਡ ਜੀ ਬਣ ਜੇ, ਬਹੁਤ ਵਧੀਆ ਗੱਲ ਹੈ। ਤੇ ਬਾਕੀ ਇੱਦਾਂ ਵੀ ਸ਼ੈੱਡ ਬਣੀ ਹੋਏ ਤੇ ਆਪਣੇ ਫਸਲ ਜਿੰਨੇ ਮਰਜ਼ੀ ਬੰਦਾ ਆਪਣਾ ਵੀ ਵੇਚ ਸਕਦਾ।
ਹੜ੍ਹ ਆਉਣ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਕਾਫੀ ਫਸਲ ਦਾ ਨੁਕਸਾਨ ਹੋਇਆ, ਪੂਰਾ ਪੰਜਾਬ ਪ੍ਰਭਾਵਿਤ ਹੋਇਆ। ਕੀ ਤੁਹਾਨੂੰ ਲੱਗਦਾ ਹੈ ਉਸ ਟਾਈਮ ਦੇ ਨਾਲ ਹੁਣ ਫਸਲਾਂ ਦੇ ਉੱਤੇ ਪ੍ਰਭਾਵ ਪੈ ਰਿਹਾ ਹੈ?
ਹਾਂਜੀ, ਪ੍ਰਭਾਵ ਪੈ ਰਿਹਾ।
ਕਿੰਨਾ ਕੁ ਨੁਕਸਾਨ ਹੋ ਰਿਹਾ?
ਨੁਕਸਾਨ ਹੋਇਆ ਹੀ ਆ, ਥੱਲੇ ਬਹੁਤ ਨੁਕਸਾਨ ਹੋਇਆ ਇਹਦਾ।
ਠੀਕ ਹੈ ਜੀ।
ਸਾਡੇ ਚਲੋ ਬਚਾਅ, ਸਾਡੇ ਬਹੁਤਾ 131 ਨੂੰ ਮਾਰ ਪਈ ਆ, ਬਹੁਤ ਹੀ ਜ਼ਿਆਦਾ ਮਾਰ ਪਈ ਆ ਲੋਕਾਂ ਦੇ, 31 ਤੇ ਖਤਮ ਹੀ ਹੋ ਗਈ ਹੈ ਹਿਸਾਬ।
ਦਾਣਾ ਮੰਡੀ ਬਹਿਬਲ ਮੰਜ ਦੇ ਵਿੱਚ ਅਜਿਹਾ ਕੋਈ ਪ੍ਰਬੰਧ ਨਹੀਂ ਕੀਤਾ, ਨਾ ਕੋਈ ਸ਼ੈੱਡ ਹੈ। ਜੇ ਮੰਨ ਲਓ ਇਸ ਟਾਈਮ ਦੇ ਉੱਤੇ ਕੋਈ ਬਾਰਿਸ਼ ਆਉਂਦੀ ਹੈ ਤਾਂ ਸਾਰੀ ਫਸਲ ਭਿੱਜ ਜਾਂਦੀ ਹੈ। ਇਹਦੇ ਉੱਤੇ ਪ੍ਰਸ਼ਾਸਨ ਦਾ ਜਾਂ ਫਿਰ ਕਿਸੇ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ?
ਪ੍ਰਬੰਧ ਤੇ ਹੁਣ ਹੈ, ਬਸ ਤਰਪਾਲਾਂ ਹੀ ਪ੍ਰਬੰਧ ਹੈ। ਤਰਪਾਲਾਂ ਤਰਪੂਲਾਂ ਹੈਗੀਆਂ ਬਸ, ਢੱਕ ਦਿੰਦੇ। ਆੜ੍ਹਤੀ ਵੀ ਕੀ ਕਰਨ ਵਿਚਾਰੇ, ਜਿੰਨੇ ਕੁ ਹੈਗੇ ਉਨੇ ਕੁ ਕਰਦੇ ਆ ਵਿਚਾਰੇ। ਹੁਣ ਤੇ ਜ਼ਿਮੀਂਦਾਰ ਨੂੰ ਇਹੀ ਚਾਹੀਦਾ ਕਿ ਆਪਣੀ ਫਸਲ ਲਿਆਉਣ, ਸੁੱਕੀ ਵਢਾਉਣ ਤੇ ਤੁਲਾਉਣ ਆ ਕੇ, ਨਾ ਰਾਤਾਂ ਕੱਟਣੇ ਪੈਣ ਇੱਥੇ।
ਕਿੰਨੇ ਕੁ ਟਾਈਮ ਤੱਕ ਇੱਥੇ ਫਸਲ ਨੂੰ ਸੁੱਕਣਾ ਪਾਇਆ ਜਾਂਦਾ?
ਸੁੱਕਣੇ ਦੇਖੋ ਜੀ, ਅਸੀਂ ਤੇ ਹੁਣ ਕੱਲ੍ਹ ਦੇ ਆਏ ਹੈਗੇ, ਕੱਲ੍ਹ ਸੁੱਕਣੇ ਪਾਈ, ਅੱਜ ਸ਼ਾਮੀਂ ਤੋਲੀ ਆ, ਹੁਣ ਤੋਲਣ ਲੱਗੇ ਆ ਹਲੇ।
ਠੀਕ ਹੈ ਜੀ। ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਇਹ ਚਾਹੀਦਾ ਕਿ ਚਲੋ ਕੁਛ ਹੀਲਾ ਕਰੇ ਜ਼ਿਮੀਂਦਾਰਾਂ ਦਾ ਵੀ ਇਹੀ।
ਫਸਲ ਜਿਹੜੀ ਹੈ ਐਮਐਸਪੀ ਰੇਟਾਂ ਤੇ ਵਿਕਦੀ ਪਈ ਹੈ?
ਹਾਂਜੀ, ਉਹੀ ਰੇਟਾਂ ਤੇ ਵਿਕਦੀ ਪਈ ਹੈ।
ਤੁਹਾਡੀ ਫਸਲ ਜਿਹੜੀ ਹੈ ਐਮਐਸਪੀ ਰੇਟਾਂ ਤੇ ਵਿਕਦੀ ਪਈ ਹੈ? ਠੀਕ ਹੈ ਜੀ। ਤੇ ਜਿਹੜੇ ਹੜ੍ਹਾਂ ਦੇ ਪ੍ਰਭਾਵਿਤ ਖੇਤਰ ਨੂੰ ਕਾਫੀ ਦੇਖਿਆ ਜਾਂਦਾ ਵੀ ਉਸ ਟਾਈਮ ਪੰਜਾਬ ਦੇ ਵਿੱਚ ਕਾਫੀ ਹੜ੍ਹਾਂ ਦੀ ਮਾਰ ਝੱਲੀ, ਉਸ ਦੇ ਨਾਲ ਫਸਲ ਦੇ ਉੱਤੇ ਨੁਕਸਾਨ ਹੋਇਆ?
ਫਸਲ ਤੇ ਹੁਣ ਜੀ ਅੱਗੇ 30-30 ਕੁਆਂਟਲ ਝੜਦੀ ਸੀ।
ਹਾਂਜੀ।
ਇਹਦਾ 17-18 ਕੁਆਂਟਲ ਤੇ ਐਵਰੇਜ ਆ ਗਈ ਹੈ।
ਹਾਂਜੀ।
ਹਾਂਜੀ। ਅੱਧੋ ਅੱਧ ਖਤਮ ਹੋ ਗਈ ਫਸਲ।